ਕੀ ਲੱਗਦਾ ਸੀ ਮੁੰਡਾ ਤੁਹਾਡਾ ਔਰ ਖੋਇਆ ਕੀ ਸਾਨੂੰ ਇਹ ਗੱਲ ਦੱਸੋ ਮੇਰਾ ਨਾਮ ਚੰਦਰਪਾਲ ਸਿੰਘ ਜੀ ਓਕੇ ਜੀ ਤੇ ਮੇਰੇ ਬੇਟੇ ਦਾ ਨਾਮ ਹੈ ਰਾਹੁਲ ਰਜਿੰਦਰ ਕਹਿੰਦੇ ਹਾਂ ਜੀ ਤਾਂ ਨਾਂ ਹੈ ਉਹ ਓਕੇ ਜੀ ਪਹਿਲੇ ਵੀ ਲੜਾਈ ਹੋਈ ਜਾਂਦਾ ਜੀ ਉਹ ਕਹਿੰਦੇ ਪਹਿਲਾਂ ਕਾਪੇ ਜਾਂਦੇ ਆਸੇ ਮਾਰੇ ਸੀ ਇਹ ਬੋਲੀ ਚੱਲੀ ਸੀ ਉੱਥੇ ਉਸ ਦਿਨ ਕੋਈ ਕਾਰਵਾਈ ਨਹੀਂ ਕੀਤੀ ਓਕੇ ਜੀ ਥੀਕਪੁਆਰ ਰੈਫਰ ਕਰਤਾ ਉਹ ਤੋਂ 32 ਬਣ ਕੇ ਆਈ ਹੈ ਇਹਨਾਂ ਨੇ ਕੋਈ ਉੱਤ ਕਾਰਵਾਈ ਨਹੀਂ ਕੀਤੀ ਅੱਜ ਕੀ ਹੋਇਆ ਅੱਜ ਮੈਨਾਂ ਤਾਂ ਕਰਿਆ ਨਹੀਂ ਸੀਗਾ ਜੀ ਓਕੇ ਇਹ ਕੂਤੇ ਗਏ ਪਿੱਛੋਂ ਮਾਰਨ ਪੈ ਗਏ ਉਹਦੇ ਤੇ 10 ਮਿੰਟ ਪਹਿਲਾਂ ਮੈਂ ਕਰਿਆ ਆਇਆ ਕਹਿੰਦੇ ਵੀ ਉਹ ਤਾਂ ਕੂਤੇ ਹੁਣ ਹੀ ਗਿਆ ਹੈਗਾ ਵੇਖਿਆ ਉਹਦੇ ਕਹਿੰਦੇ ਵੀ ਆ ਕੇ ਆਇਆ ਜੀ ਅਸਲ ਤੁਹਾਨੂੰ ਪਤਾ ਲੱਗਿਆ ਵੀ ਕਰ ਪੂਰਾ ਕੋਈ ਪਤਾ ਲੱਗਿਆ ਕੀ ਸੀਗਾ ਉਹਨਾਂ ਕੋਲੇ ਹਥਿਆਰ ਕੀ ਸੀਗਾ ਜਿਹਦੇ ਨਾਲ ਮੈਨੂੰ ਪਤਾ ਲੱਗਿਆ ਕੋਈ ਨਹੀਂ ਪਤਾ ਲੱਗਿਆ ਲੜਾਈ ਕਿਉਂ ਹੋਈ ਸੀ ਅੱਜ ਕਿਉਂ ਲੜਾਈ ਹੋਈ ਹੈਗੀ ਅੱਜ ਕੋਈ ਲੜਾਈ ਪਹਿਲਾਂ ਕਰੋਗੇ ਜੀ ਇਹ ਓਕੇ ਉਨੇ ਦੋ ਕੋਣ ਸੀਗੇ ਬੰਦੇ ਕੋਈ ਇਹਨਾਂ ਪਤਾ ਲੱਗਿਆ ਜਿਹੜੇ ਬੰਦਿਆਂ ਨੇ ਇੱਕ ਵੱਡਿਆ ਹੈਗਾ ਜਾਂ ਕੁਛ ਹੋਤਾ ਪਹਿਲਾਂ ਹੀ ਹੋਈ ਸੀ ਜੀ ਪਹਿਲਾਂ ਕਿੰਨਾ ਚਿਰ ਪਹਿਲਾਂ ਲੜਾਈ ਹੋਈ ਸੀ ਇਹ ਤਾਂ ਪਹਿਲਾਂ ਹੀ ਹੋਈ ਸੀ ਜੀ ਓਕੇ ਉਹਦੇ ਚ ਕੀ ਪੁਲਿਸ ਨੇ ਕੀ ਕਾਰਵਾਈ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਕੋਸ਼ਿਸ਼ ਹੀ ਕਾਰਵਾਈ ਕੀਤੀ ਇੱਕ ਪੈਸੇ ਦੀ ਕਾਰਵਾਈ ਨਹੀਂ ਕੀਤੀ ਹੈ 1.5 ਲੱਖ ਰੁਪਇਆ ਇਨਚਾਰਜ ਨੇ ਖਾਦਾ ਓਕੇ ਉਹ ਕਿਚਾਰਣਿਆਂ ਨੇ ਬਸ ਨਹੀਂ ਆਉਂਦਾ ਰਹਿੰਦਾ ਜਾਂਦਾ ਉਹ ਸਾਨੂੰ ਕੱਲ ਰਿਹਾ ਜਾ ਰਿਹਾ ਕੱਲ ਵੀ ਅਸਲ ਸਾਡੂ ਮਿਲ ਕੇ ਆਇਆ ਹੈਗਾ ਉਹ ਤੇ ਕਹਿ ਕੇ ਜਿਹੜੇ ਜਿਹੜੇ ਬੰਦੇ ਨੇ ਵੱਡਿਆ ਭਾਈ ਜੀ ਲੱਗਿਆ ਇਹ ਲੀ ਆਉਂਦਾ ਸੀ ਜੀ ਕੀ ਨਾਮ ਕੀ ਸੀ ਤੁਹਾਡੇ ਮੁੰਡੇ ਦਾ ਹਰਜਿੰਦਰ ਕੁਮਾਰ ਰਾਹੁਲ ਰਾਹੁਲ ਕਹਿੰਦੇ ਕਿੰਨੀ ਕੁ ਉਮਰ ਸੀ ਇਹਦੀ ਕੋਈ ਉਮਰ ਜੀ 33 ਸਾਲ ਕੰਮ ਕੀ ਕਰਦਾ ਸੀ ਹੋਂ ਉਹ ਉਹ ਪਹਿਲਾਂ ਮੇਰੇ ਨਾਲ ਕੰਮ ਕਰਦਾ ਲੱਕੜਦਾਰ ਜੀ ਓਕੇ 3:00 ਵਜੇ ਤੋਂ ਬਾਅਦ ਕੰਮ ਨਹੀਂ ਕਰਦਾ ਮੈਨੂੰ ਦਾਕਲਾ ਕਿ ਕੀ ਹੋਇਆ ਹੁਣ ਹੀ ਹਾਂ ਉਹ ਤਾਂ ਹੀ ਲੜਾਈ ਬੋਦੀ ਪੰਜ ਆ ਕੇ ਵੇਖਣ ਨੂੰ ਇਹ ਲੜਾਈ ਕਿੱਥੇ ਹੋ ਗਈ ਉਹਦੇ ਲੜਾਈ ਹੋਈ ਉਹਦਾ ਖੜਾ ਸੀਗਾ ਜੀ ਖੂਦ ਦੇ ਪਿੱਛੋਂ ਆ ਕੇ ਮਾਰੇਗਾ ਪੇ ਓਕੇ ਤੁਹਾਡਾ ਘਰ ਨੇੜੇ ਹੀ ਉੱਥੇ ਖੂਦ ਦੇ ਮੇਰਾ ਘਰ ਥੋੜੀ ਦੂਰੀ ਹੈ ਵੇ ਮੋੜ ਦੇ ਜਿਹੜੇ ਬੰਦੇ ਲੜਨ ਆਏ ਸੀ ਉਹ ਵੀ ਉੱਥੋਂ ਦੇ ਰਹਿਣ ਵਾਲੇ ਤੇ ਕਿਥੇ ਹੋਰ ਪਰ ਰੋਡ ਦੇ ਹੈਗੇ ਆ ਕੋਈ ਇਹੋ ਦਾ ਮੁੰਡਾ ਪੰਜ ਛੇ ਮੇਰੇ ਬਾਹਰ ਰਿਤੇ ਪਹਿਲਾਂ ਲੜਾਈ ਹੋਈ ਸੀ ਕਿੰਨੇ ਵਜੇ ਹੋਈ ਆ ਇਹ ਟਾਈਮਿੰਗ ਪਤਾ 6 ਵਜੇ ਦਾ ਟਾਈਮ ਹੋਵੇ ਮੇਰੇ ਮੇਰੇ ਕਿਰਦਾਰ ਦਾ 6 ਵਜੇ ਦਾ ਟਾਈਮ ਹੈਗਾ ਹੁਣ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਨੂੰ ਨਜ਼ਰ ਆਈ ਨਾ ਚਾਹੀਦਾ ਸਹੀ ਢੰਗ ਨਾਲ ਫੈਸਲਾ ਚਾਹੀਦਾ ਹੈ ਸਹੀ ਹੋਣਾ ਚਾਹੀਦਾ ਇੱਥੇ ਚੋਰ ਪੈਸੇ ਖਾਦੇ ਕੋਈ ਇਨਤਜ਼ਾਮ ਨਹੀਂ ਹੋਇਆ ਕੁਝ ਵੀ ਨਹੀਂ ਹੋਇਆ ਐਸਐਸਪੀ ਵੀ ਪੇਸ਼ ਹੋਏ ਐਸਐਸਪੀ ਵੀ ਪੇਸ਼ ਹੋਏ ਸੀ ਆਮਾਈ ਕੀ ਘਟਨਾ ਕੀ ਹੋਈ ਬਾਈ ਜੀ ਜਦੋਂ ਮਾਥੋਂ ਗਿਆ ਤਾਂ ਐਂਬੂਲੈਂਸ ਦੇ ਵਿੱਚ ਲੱਦ ਲਿਆ ਸੀ ਓਕੇ ਹੋਇਆ ਕੀ ਦੱਸਿਆ ਸਪੱਸ਼ਟ ਲੋਕ ਕੁਝ ਨਹੀਂ ਪਤਾ ਲੱਗਿਆ ਮੈਂ ਤਾਂ ਐਂਬੂਲੈਂਸ ਦੇ ਵਿੱਚ ਲੱਜੇ ਤੇ ਇੱਥੇ ਆ ਕੇ ਕਿਹੜਾ ਕੀ ਲੱਗਦਾ ਮੇਰਾ ਭਤੀਜਾ ਹੀ ਕਿੰਨੀਆਂ ਕੋ ਸੱਟਾਂ ਵੱਜੀਆਂ ਸੀ ਬਹੁਤ ਸੀ ਕੀ ਕਹਿੰਦੇ ਹਸਪਤਾਲ ਵਾਲੇ ਹੁਣ ਹਸਪਤਾਲ ਵਾਲੇ ਕਹਿੰਦੇ ਡੈੱਡ ਆ ਓਕੇ ਲੱਗਦਾ ਸੀ ਕਿਹੜੇ ਹਥਿਆਰਾਂ ਨਾਲ ਮਾਰਿਆ ਵਗੈਰਾ ਜਾਂ ਕੁਝ ਇਹੋ ਜਿਹਾ ਟੋਪੇ ਕਰਪਾਨੇ ਲਾ ਦੇ 100 ਲੇਰ ਜਾ ਕੇ ਟੋਲਵਾਣੋ ਕਰਦੇ ਓਕੇ 33 ਸਾਲਾ ਯੋਗ ਅੱਜ ਅਜਿੰਦਰ ਸਿੰਘ ਉਰਫ ਰਾਹੁਲ ਨਾਮ ਦਾ ਲੜਕਾ ਜਿਹਦਾ 6-7 ਵਿਅਕਤੀ ਜਿਨ੍ਹਾਂ ਦਾ ਇਹ ਨਾਮ ਦੱਸ ਰਹੇ ਆ ਅਜੇ ਮੈਂ ਇੱਥੇ ਨਹੀਂ ਕਹਿਣਾ ਚਾਹੁੰਦਾ ਤੇ ਉਹਨਾਂ ਨੇ ਜਿਹੜਾ ਹੈਗਾ ਸੱਟਾ ਮਾਰ ਕੇ ਉਹਦਾ ਕਤਲ ਕਰਤਾ ਬੋਡੀ ਉਹਦੀ ਹਸਪਤਾਲ 'ਚ ਪਈ ਆ ਮੈਂ ਮੌਕੇ ਤੇ ਪਹੁੰਚਿਆ ਅਗਲੀ ਕਾਰਵਾਈ ਆ ਜੇ ਮੇਰੇ ਕੋ ਜਿਹੜੀ ਆਮਦ ਚ ਲਿਆਦੀ ਜਾਣੀ ਕੀ ਹਥਿਆਰ ਵਰਤੇ ਗਏ ਕੁਝ ਪਤਾ ਲੱਗਿਆ ਜੀ ਅਸੀਂ ਮੈਂ ਬੋਡੀ ਦਾ ਮਲਾਜਾ ਕਰਨਾ ਹੋਰ ਕਰਨਾ ਧਿਆਨ ਲਿਖਣਾ ਇਹ ਤੋਂ ਬਾਅਦ ਅਗਲੀ ਕਾਰਵਾਈ ਆ ਮਤਲਬ ਪਰਿਵਾਰ ਵਾਲਿਆਂ ਦਾ ਰੋਪ ਹੈ ਜੀ ਪਹਿਲਾਂ ਵੀ ਕੋਈ ਇਹਨਾਂ ਨਾਲ ਲੜਾਈ ਝਗੜਾ ਹੋਇਆ ਸੀ ਪਹਿਲਾਂ ਜਿਹੜਾ ਹੋਇਆ ਉਹ ਵੀ ਮੈਂ ਇਹਨਾਂ ਦੀ ਗੱਲਬਾਤ ਸੁਣ ਰਿਹਾ ਮੌਕੇ ਤੇ ਓਕੇ